ਧਿਆਨ ਨਾਲ ਚੇਤੇ ਰੱਖਿਓ, ਪੁੱਤਰ ਦਾ ਚੇਤੇ ਆ ਜਾਏ ਤੇ ਮੋਹ ਛਾਲਾਂ ਮਾਰਦਾ ਹੈ, ਔਰਤ ਦਾ ਚੇਤੇ ਆ ਜਾਏ ਤੇ ਕਾਮ ਛਾਲਾਂ ਮਾਰਦਾ ਹੈ, ਵੈਰੀ ਚੇਤੇ ਆ ਜਾਏ ਧਿਆਨ ਵਿੱਚ ਤੇ ਅੰਦਰ ਪੜ੍ਹਦਿਆਂ ਬਾਣੀ ਕ੍ਰੋਧਿਤ ਹੋ ਜਾਂਦਾ ਬੰਦਾ। ਤੇ ਜਿਹਦੇ ਧਿਆਨ ਵਿੱਚ ਗੁਰੂ ਰਾਮਦਾਸ ਦਾ ਘਰ ਆ ਜਾਏਗਾ, ਉਹਦੇ ਅੰਦਰ ਕਿੰਨਾ ਗੁੱਡੀ। ਧਿਆਨ 'ਚ ਭਾਂਡੇ ਮਾਂਜੇ, ਧਿਆਨ 'ਚ ਪਰਕਰਮਾ ਕੀਤੀ। ਮੈਂ ਤੁਹਾਨੂੰ ਬੇਨਤੀ ਕਰਨੀ, ਬਾਣੀ 'ਚੋਂ ਧਿਆਨ 'ਚ ਤਾਕਤ ਨਹੀਂ, ਭਾਂਡੇ ਮਾਂਜ ਲਏ, ਇਸ਼ਨਾਨ ਕੀਤਾ, ਪਰਕਰਮਾ ਕੀਤੀ, ਦੇਗ ਲਈ, ਅੰਦਰ ਆ ਗਏ। ਜਿੱਥੇ ਆਪ ਜੀ ਟੇਕ ਕੇ ਬੈਠੇ ਹੋਵੋਗੇ ਕਿਤੇ, ਉਸ ਥਾਂ ਤੇ ਫਿਜ਼ੀਕਲ ਇੱਥੇ ਬੈਠੋ, ਧਿਆਨ ਉੱਥੇ ਲੈ ਜਾਓ। ਯਾਦ ਰੱਖਿਓ, ਉੱਥੇ ਤੁਹਾਡੀ ਬਾਡੀ ਦਾ ਜਿਹੜਾ ਪੋਜ਼ਿਟਿਵ ਔਰਾ ਹੈ ਨਾ, ਉਹ ਕੈਨੇਡਾ ਆਉਣਾ ਸ਼ੁਰੂ ਹੋ ਜਾਏ। ਹੁਣ ਇੱਕ ਸਵਾਲ ਹੈ ਜੀ, ਹੋ ਸਕਦਾ ਹੈ? ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਪ੍ਰਮਾਣ ਹੈ, ਕੁੰਮੀ ਜਲ ਮੈਂ ਤਨ ਤਿਸ ਬਾਹਰ। ਭਗਤ ਧੰਨਾ ਜੀ, ਕੱਛੂ ਕੁੰਮੀ ਕਦੀ ਵੀ ਆਂਡਿਆਂ ਦੇ ਉੱਤੇ ਨਹੀਂ ਬਹਿੰਦੀ, ਉਹ ਆਂਡੇ ਰੇਤੇ 'ਚ ਦਿੰਦੀ, ਆਪ ਪਾਣੀ ਚਲੀ ਜਾਂਦੀ। ਫਿਰ ਪਤਾ ਹੀ ਕਰਦੀ ਜੀ, ਪਾਣੀ 'ਚ ਜਾ ਕੇ ਆਂਡਿਆਂ ਦਾ ਧਿਆਨ ਟਿਕਾਉਂਦੀ। ਉਹਦੇ ਧਿਆਨ ਦੀ ਐਨਰਜੀ ਨਾਲ ਉਹਦਾ ਬੱਚਾ ਆਂਡੇ 'ਚ ਬਣਨਾ ਸ਼ੁਰੂ ਹੋ ਜਾਂਦਾ। ਜਦੋਂ ਬੱਚਾ ਮੁਕੰਮਲ ਹੁੰਦਾ, ਧਿਆਨ ਨਾਲ ਆਂਡਾ ਤੋੜਦੀ ਹੈ ਜੀ, ਉਹ ਧਿਆਨ ਦੀ ਤਾਕਤ ਨਾਲ ਬੱਚੇ ਨੂੰ ਆਪਣੇ ਵੱਲ ਖਿੱਚ ਲੈਂਦੀ। ਭਗਤ ਧੰਨਾ ਜੀ ਕਹਿੰਦੇ, ਉਹ ਸਿੱਖੋ, ਉਹ ਗੁਰਮੁਖੋ, ਕੱਛੂ ਕੁੰਮੀ ਧਿਆਨ ਟਿਕਾ ਕੇ ਬੱਚੇ ਪਾਲ ਲੈਂਦੀ ਹੈ। ਜੇ ਤੁਸੀਂ ਗੁਰੂ ਦਾ ਧਿਆਨ ਟਿਕਾਓਗੇ, ਸ਼ਬਦ ਦਾ ਧਿਆਨ ਟਿਕਾਓਗੇ, ਸ਼ਬਦ ਤੁਹਾਡੇ ਵਿੱਚ ਕਿਰਪਾ ਕਰਨ ਲੱਗ ਪਏਗਾ।